ਅ, ਪਾਕਿਸਤਾਨ ਤੋਂ ਡਾਇਰੈਕਟਲੀ ਸਮਗਲ ਕਰਵਾਉਂਦਾ ਸੀਗਾ ਵੱਡੀ ਮਾਤਰਾ ਦੇ ਵਿੱਚ। ਇਹ ਤੋਂ ਪਹਿਲਾਂ ਵੀ ਇਹ ਲਿਆ ਚੁੱਕਿਆ ਗਾ, ਢਾਈ ਕਿਲੋ ਤਿੰਨ ਕਿਲੋ ਦੇ ਕਰੀਬ ਇਹ ਮੰਗਵਾਉਂਦਾ ਸੀਗਾ ਤੇ ਜਿਹੜੇ ਨਾਕਾਬੰਦੀ ਦੌਰਾਨ ਹੀ ਇਹਨੂੰ ਜਿਹੜਾ ਗ੍ਰਿਫਤਾਰ ਕੀਤਾ ਤੇ ਇਹਦੀ ਪੋਜੈਸ਼ਨ ਦੇ ਵਿੱਚੋਂ ਸਾਨੂੰ ਕਰੀਬ ਢਾਈ ਕਿਲੋ ਦੇ ਕਰੀਬ। ਅ, ਸਾਲ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਸਪੈਸ਼ਲ ਆਪਰੇਸ਼ਨ ਸੈੱਲ ਦਾ ਥਾਣਾ ਗਾ ਅ, ਅੰਮ੍ਰਿਤਸਰ ਦੇ ਵਿੱਚ, ਉੱਥੇ ਤੇ ਦੋ ਹਜ਼ਾਰ ਵੀਹ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀ। ਜਿਹੜੇ ਫਾਰਵਰਡ ਲਿੰਕ ਨੇ, ਜੋ ਇੱਥੇ ਜਗਰਾਉਂ ਜਿਹਦੇ ਕੋਲੇ ਆ ਰਿਹਾ ਸੀ, ਕਿਹਨੂੰ ਕਿਹਨੂੰ ਇਹਨੇ ਪਹਿਲਾਂ ਵੇਚੀ ਹੈਗੀ, ਉਹ ਜਿਹੜਾ ਅਸੀਂ ਰਿਮਾਂਡ ਦੇ ਵੇਲੇ ਤੋਂ ਸਾਰਾ ਪਤਾ ਕਰਾਂਗੇ। ਕੱਲ ਸਾਡੇ ਸਬ ਇੰਸਪੈਕਟਰ ਗੁਰਸੇਵਕ ਸਿੰਘ, ਇਹਨਾਂ ਕੋਲੇ ਇੱਕ ਇਨਫੋਰਮੇਸ਼ਨ ਆਈ ਸੀਗੀ ਵੀ ਅ, ਗੁਰਪ੍ਰੀਤ ਸਿੰਘ ਜਿਹੜਾ ਅ, ਵਡਾਲਾ ਗ੍ਰੰਥੀ ਆ, ਅ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਗਾ, ਉਹ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਵੇਚਦਾ ਗਾ ਤੇ ਹੁਣ ਉਹ ਸਿੱਧਵਾਂ ਬੇਟ ਏਰੀਏ ਦੇ ਰਾਹੀਂ ਜਗਰਾਉਂ ਆ ਰਿਹਾ ਆਪਣੀ ਹੈਰੋਇਨ ਵੇਚਣ ਦੇ। ਜਿਹੜੀ ਇਨਫੋਰਮੇਸ਼ਨ ਸੀ ਇਹ ਰਿਲਾਇਬਲ ਸੀਗੀ, ਤਾਂ ਅਸੀਂ ਜਿਹੜਾ ਮੁਕੱਦਮਾ ਦਰਜ ਕੀਤਾ ਥਾਣਾ ਸਿੱਧਵਾਂ ਬੇਟ ਇੱਕ ਸੌ ਉਣਾਹਠ ਨੰਬਰ ਤੇ ਅ, ਇਹਦੇ ਇਨਫੋਰਮੇਸ਼ਨ ਦੇ ਬੇਸਿਸ ਤੇ ਸਬ ਇੰਸਪੈਕਟਰ ਗੁਰਸੇਵਕ ਸਿੰਘ ਇਹਨਾਂ ਨੇ ਹਾਈਟੈਕ ਨਾਕਾ ਜਿਹੜਾ ਸਿੱਧਵਾਂ ਬੇਟ ਹੈਗਾ ਗਾ, ਉੱਥੇ ਨਾਕਾਬੰਦੀ ਕੀਤੀ ਤੇ ਨਾਕਾਬੰਦੀ ਦੌਰਾਨ ਹੀ ਇਹਨੂੰ ਜਿਹੜਾ ਗ੍ਰਿਫਤਾਰ ਕੀਤਾ ਤੇ ਇਹਦੀ ਪੋਜੈਸ਼ਨ ਦੇ ਵਿੱਚੋਂ ਸਾਨੂੰ ਕਰੀਬ ਢਾਈ ਕਿਲੋ ਦੇ ਕਰੀਬ ਜਿਹੜੀ ਹੈਰੋਇਨ ਆ ਗਈ ਉਹ ਰਿਕਵਰ ਹੋਈ। ਬਹੁਤ ਜ਼ਿਆਦਾ ਇਹਦੀ ਜਿਹੜੀ ਕੀਮਤ ਹੈ ਜੀ ਬਾਜ਼ਾਰ ਵਿੱਚ। ਇਹ ਇੱਕ ਮੋਟਰਸਾਈਕਲ ਤੇ ਆ ਰਿਹਾ ਸੀ। ਇਹਨੂੰ ਅਸੀਂ ਇੱਕ ਵਾਰ ਇਹਦਾ ਅੱਜ ਪੁਲਿਸ ਰਿਮਾਂਡ ਅਸੀਂ ਸੱਤ ਦਿਨ ਦਾ ਰਿਕੁਐਸਟ ਕੀਤਾ ਸੀਗਾ ਕੋਰਟ ਨੂੰ ਜੀ, ਪਰ ਉਹਨਾਂ ਨੇ ਸਾਨੂੰ ਤਿੰਨ ਦਿਨ ਦਾ ਰਿਮਾਂਡ ਦਿੱਤਾ ਗਾ। ਬੈਕਵਰਡ ਲਿੰਕ ਦੇ ਵਿੱਚ ਸਾਨੂੰ ਪਤਾ ਲੱਗਿਆ ਇਹ ਚੀਜ਼ ਵੀ ਇਹ ਜਿਹੜਾ ਅ, ਪਾਕਿਸਤਾਨ ਤੋਂ ਡਾਇਰੈਕਟਲੀ ਸਮਗਲ ਕਰਵਾਉਂਦਾ ਸੀਗਾ ਵੱਡੀ ਮਾਤਰਾ ਦੇ ਵਿੱਚ। ਇਹ ਤੋਂ ਪਹਿਲਾਂ ਵੀ ਇਹ ਲਿਆ ਚੁੱਕਿਆ ਗਾ, ਢਾਈ ਕਿਲੋ ਤਿੰਨ ਕਿਲੋ ਦੇ ਕਰੀਬ ਇਹ ਮੰਗਵਾਉਂਦਾ ਸੀਗਾ ਤੇ ਜਿਹੜੇ ਫਾਰਵਰਡ ਲਿੰਕ ਨੇ, ਜੋ ਇੱਥੇ ਜਗਰਾਉਂ ਜਿਹਦੇ ਕੋਲੇ ਆ ਰਿਹਾ ਸੀ, ਕਿਹਨੂੰ ਕਿਹਨੂੰ ਇਹਨੇ ਪਹਿਲਾਂ ਵੇਚੀ ਹੈਗੀ, ਉਹ ਜਿਹੜਾ ਅਸੀਂ ਰਿਮਾਂਡ ਦੇ ਵੇਲੇ ਤੋਂ ਸਾਰਾ ਪਤਾ ਕਰਾਂਗੇ। ਇਹ, ਅ, ਸਾਲ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਸਪੈਸ਼ਲ ਆਪਰੇਸ਼ਨ ਸੈੱਲ ਦਾ ਥਾਣਾ ਗਾ ਅ, ਅੰਮ੍ਰਿਤਸਰ ਦੇ ਵਿੱਚ, ਉੱਥੇ ਤੇ ਦੋ ਹਜ਼ਾਰ ਵੀਹ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀ। ਉਹ ਵੀ ਕੋਈ ਹੈਰੋਇਨ ਰਿਕਵਰ ਹੋਈ ਸੀਗੀ ਜੀ। ਅ, ਜੋ ਇਹਨੇ ਸਾਨੂੰ ਹੁਣ ਦੱਸਿਆ ਗਿਆ, ਇਹ ਜਿਹੜਾ ਉਹਨਾਂ ਨੂੰ ਹੈਰੋਇਨ ਵਾਲੇ ਸੀਗੇ ਉਹਨਾਂ ਨੂੰ ਠਹਿਰ ਦਿੰਦਾ ਸੀਗਾ। ਉਹ ਕਾਫੀ ਮਤਲਬ ਅ, ਮ- ਜਿਹੜੇ ਹੀਨੀਅਸ ਧਾਰਾਵਾਂ ਸੀ ਉਹ ਲੱਗੀਆਂ ਸੀਗੀਆਂ, ਬਾਈ N D P S twenty seven A ਜਿਹੜੀ ਬੜੀ ਹੀਨੀਅਸ ਹੈਗੀ ਹੈਗੀ ਤੇ ਆਰਮਜ਼ ਐਕਟ ਵਗੈਰਾ ਲੱਗਿਆ ਸੀਗਾ। ਉਦੋਂ ਡਿਊਰਿੰਗ ਜੇਲ੍ਹ ਹੀ ਇਹਦੇ ਜਿਹੜੇ ਅ, ਪਾਕਿਸਤਾਨ ਦੇ ਬੰਦੇ ਉਹਨਾਂ ਨਾਲ ਲਿੰਕ ਹੋਏ ਸੀਗੇ।
ਹੁਣ ਜ਼ਮਾਨਤ ਤੇ ਇਹ?
ਹੁਣ ਹੁਣ ਉਹ ਜ- ਉਹ ਤੋਂ ਜ਼ਮਾਨਤ ਦੇ ਵਿੱਚ ਸੀ, ਹਾਂਜੀ, ਉਹ ਟਰਾਇਲ ਚੱਲ ਰਿਹਾ ਉਹ ਮੁਕੱਦਮੇ ਦਾ। ਇਹ ਦੇਖੋ, ਇਹ ਤਾਂ ਤਫਤੀਸ਼ ਦਾ ਵਿਸ਼ਾ ਹੈਗਾ, ਪਰ ਸਾਨੂੰ ਇਹਨੇ ਮੁੱਢਲੇ ਤੌਰ ਤੇ ਇਹ ਚੀਜ਼ ਜਿਹੜੀ ਉਹ ਕਨਫੈਸ ਕੀਤੀ ਹੈ ਵੀ ਮੈਂ ਪਹਿਲਾਂ ਵੀ ਦੋ ਤਿੰਨ ਵਾਰ ਮੰਗਾ ਚੁੱਕੇ ਹਾਂ, ਜਿਹੜੀ ਇਹ ਹੈਗੀ ਹੈਗੀ ਐਵੇਂ ਭਾਰੀ ਮਾਤਰਾ ਦੇ ਵਿੱਚ ਹੀ। ਜੀ।